ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੇ ਅੱਜ ਜਿਹੜਾ ਉਹ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਉਹ ਰਿਹਾਈਆਂ ਵੀ ਕਰ ਦਿੱਤੀਆਂ ਨੇ, ਕੁਛ ਰਹਿ ਗਏ, ਉਹ ਵੀ ਸ਼ਾਇਦ ਸ਼ਾਮ ਤੱਕ ਕਰ ਦੇਣਗੇ। ਪਰ ਇੱਕ ਚੀਜ਼ ਸਾਹਮਣੇ ਆਈ, ਆਪਾਂ ਨੂੰ ਬਹੁਤ ਉਮੀਦਾਂ ਸੀ ਕਿ ਪੰਜਾਬ ਸਰਕਾਰ ਜਿਹੜੀ ਆ ਇਹ ਸਾਡੇ ਪੰਜਾਬ ਦੇ ਮੁੱਦੇ ਲੈ ਕੇ ਕੇਂਦਰ ਕੋਲ ਜਾਊਗੀ ਤੇ ਮਸਲੇ ਹੱਲ ਕਰੂਗੀ, ਸਾਡੀ ਗੱਲ ਸੁਣੂ, ਪੰਜਾਬ ਦੀ, ਪੰਜਾਬੀ ਖਿੱਤੇ ਦੀ, ਪੰਜਾਬੀਅਤ ਦੀ ਗੱਲ ਕਰੂ, ਕਿਸਾਨੀ ਦੀ ਗੱਲ ਕਰੂ। ਪਰ ਇਹਦੇ ਉਲਟ ਜੋ ਕੁਝ ਹੋਇਆ, ਨੇ ਜੋ ਕੁਝ ਉਦਣ ਕੀਤਾ ਉਹਨੇ ਭਰਾਵੋ 84 ਯਾਦ ਕਰਾਈ, 90 ਦਾ ਦਹਾਕਾ ਯਾਦ ਕਰਾਇਆ ਉਹਨੇ, ਜੋ ਕੁਝ ਉਹਦੇ ਤਸ਼ੱਦਦ ਢਾਇਆ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਗਈਆਂ, ਆ ਗਿਆ, ਤੰਬੂ ਤੋੜੇ ਗਏ ਉੱਥੇ। ਇੱਕ ਵਾਰੀ ਉਹ ਜਿਹੜੀਆਂ ਮਗਰਲੇ ਬੰਨੇ ਕਾਤਾਂ ਲੱਗੀਆਂ, ਉਹ ਤਾਂ ਚੁੱਕਦੇ ਵੀਰ ਬਣ ਕੇ ਜਿਹੜੇ ਪਿੱਛੋਂ ਸਾਰਾ ਪਿੱਛੋਂ ਤੱਕ ਦੇ ਵਿੱਚ ਅੱਗੇ ਤੋਂ ਅੱਗੇ ਲੰਘ ਕੇ ਬੈਠ ਜਾਓ, ਜਿੱਥੇ ਵੀ ਜਗ੍ਹਾ ਮਿਲਦੀ ਆ। ਗੱਲਬਾਤ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਸੀ, ਪਰ ਪੰਜਾਬ ਸਰਕਾਰ ਨੇ ਕੇਂਦਰ ਦੇ ਨਾਲ ਰਲ ਕੇ ਜੋ ਉੱਥੇ ਸ਼ੈਤਾਨੀ ਖੇਡੀ, ਆਗੂਆਂ ਨੂੰ ਉੱਥੇ ਉਹਨਾਂ ਨੇ ਉੱਥੇ ਗ੍ਰਿਫਤਾਰ ਕਰ ਲਿਆ, ਪਿੱਛੋਂ ਟੈਂਟ ਤੋੜੇ ਗਏ, ਤੰਬੂ ਤੋੜੇ ਗਏ। ਸਭ ਤੋਂ ਜ਼ਿਆਦਾ ਸਮਿਆਂ ਦੇ ਵਿੱਚ ਜਦੋਂ ਕਿ ਸਿੱਖ ਮੂਵਮੈਂਟ ਸੀਗੀ ਜਾਂ ਹੋਰ ਵੀ ਕਿਸੇ ਦੂਸਰੇ ਮੁਲਕ ਦੇ ਨਾਲ ਜਦੋਂ ਕੋਈ ਮਿਲਾਪ ਕਰਨਾ ਹੁੰਦਾ ਵਾ, ਤੇ ਜਦੋਂ ਮੀਟਿੰਗ ਦਾ ਵੱਡਾ ਕੀਤਾ, ਮੀਟਿੰਗ ਦੇ ਸੱਦ ਕੇ ਗ੍ਰਿਫਤਾਰ ਕੀਤਾ, ਫਿਰ ਉਹਦੇ ਬਾਅਦ ਮਗਰੋਂ ਪੁਲਿਸ ਫੋਰਸ ਲਾ ਕੇ ਜੋ ਕੁਛ ਦੋ ਬਾਰਡਰਾਂ ਤੇ ਕੀਤਾ, ਟਰੈਕਟਰਾਂ ਜੀ ਵਾਲੀ ਗੱਲ ਆ। ਇੱਕ ਦਿਨ ਰੋਜ਼ ਝੂਠ ਬੋਲ ਰਹੇ, ਅਸੀਂ ਕਿਸਾਨਾਂ ਦੀ ਸਰਕਾਰ ਆ, ਅਸੀਂ ਕਿਸਾਨਾਂ ਵਾਸਤੇ ਆ। ਜਦੋਂ ਪਿਛਲੀ ਵਾਰੀ ਹੜ੍ਹ ਆਏ ਆ ਕੰਢੀ ਏਰੀਏ ਦੇ ਵਿੱਚ, ਕੰਢੀ ਏਰੀਏ ਦੇ ਵਿੱਚ ਜਿੰਨਾ ਨੁਕਸਾਨ ਦਰਿਆ ਦੇ ਪਾਣੀ ਦੇ ਨਾਲ ਹੋਇਆ, ਭਰਾਓ ਕੋਈ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ, 6800 ਰੁਪਈਆ ਦੇ ਕੇ ਪੱਲਾ ਝਾੜ ਦਿੱਤਾ ਗਿਆ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਦਿਆਂਗੇ, ਫਿਰ ਇਹਨਾਂ ਨੇ ਐਮਐਸਪੀ ਦੇਣ ਦਾ ਵਾਅਦਾ ਕੀਤਾ। ਜਿਹੜੀ ਇਹਨਾਂ ਦੀ ਇੱਕ ਮੰਤਰੀ ਚੁਟਕੀਆਂ ਦੇ ਵਿੱਚ ਐਮਐਸਪੀ ਦਿੰਦੀ ਸੀ, ਅੱਜ ਉਹ ਮੰਤਰੀ ਕਿੱਥੇ ਗਈ ਆ? ਉਹਨੂੰ ਵੀ ਪਤਾ ਅੱਜ ਜਿਹੜੇ ਕਿਸਾਨ ਰੋਲ ਰਹੇ ਨੇ। ਜੋ ਪਿਛਲੇ ਦਿਨੀ ਝੋਨੇ ਦੀ ਲੁੱਟ ਹੋਈ ਆ, ਮੰਡੀਆਂ ਦੇ ਵਿੱਚ 2-200 ਰੁਪਈਆ ਕੁਇੰਟਲ ਦੇ ਵਿੱਚ ਕਿਸਾਨਾਂ ਦੀ ਲੁੱਟ ਹੋਈ ਆ, ਉਹ ਸਾਰਾ ਕੁਝ ਤੁਸੀਂ ਵੇਖਿਆ, ਉਹ ਵੀ ਪੰਜਾਬ ਸਰਕਾਰ ਨੇ ਕਰਵਾਇਆ। ਹੁਣ ਜੋ ਕੁਝ ਵੀ ਸਾਰਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਇਹਨਾਂ ਨੇ ਕੀਤਾ, ਇਹਨਾਂ ਦੇ ਕੋਲ ਕੋਈ ਖੇਤੀ ਨੀਤੀ, ਕੋਈ ਪਾਲਿਸੀ, ਕੋਈ ਲੋਕਾਂ ਵਾਸਤੇ ਪਾਲਿਸੀ ਨਹੀਂ ਆ। ਜੋ ਇਹਨਾਂ ਪਿਛਲੇ ਦਿਨੀ ਵਾਅਦੇ ਕੀਤੇ ਸੀ, ਤੁਸੀਂ ਬਜਟ ਤਾਜ਼ਾ ਵੇਖਿਆ ਹੈ। ਬਜਟ ਦੇ ਵਿੱਚ ਕਿਸਾਨਾਂ ਦੁਆਰਾ ਜੋ ਪੰਜਾਬ ਦੀ ਜੀਡੀਪੀ ਦੇ ਵਿੱਚ ਲਗਭਗ 28 ਤੋਂ 29% ਹਿੱਸਾ ਪਾਇਆ ਜਾਂਦਾ ਹੈ, ਪਰ ਕਿਸਾਨਾਂ ਵਾਸਤੇ ਸਿਰਫ 6% ਇਹਨਾਂ ਨੇ ਕੱਢਿਆ। ਤੁਸੀਂ ਇਹ ਵੇਖੋ ਕਿੱਡੀ ਮਾੜੀ ਇਹਨਾਂ ਦੀ ਕਰਤੂਤ ਆ, ਕਿਉਂਕਿ ਕਿਸਾਨਾਂ ਵਾਸਤੇ।
ਪੁਲਿਸ ਦੀਆਂ ਧਾਰਾਂ ਚਾੜ੍ਹ ਕੇ, ਨਾਲ ਗੁੰਡੇ ਲਿਆ ਕੇ, ਜਿਨ੍ਹਾਂ ਨੇ ਲਿਕਰਾਂ ਪਾਈਆਂ ਹੋਈਆਂ ਸੀ, ਤੇ ਲਾਗਾਂ ਬੰਨਿਓ ਆਪਣੇ ਝੂਠਿਆਂ ਦੇ ਖੱਟੇ ਸੱਦ ਕੇ ਜੋ ਉੱਥੋਂ ਸਾਜੋ ਸਮਾਨ ਆ, ਅਰਬਾਂ ਖਰਬਾਂ ਰੁਪਈਏ ਦਾ ਜਿਹੜਾ ਤਹਿਸ ਨਹਿਸ ਕਰਤਾ। ਟਰਾਲੀਆਂ ਟਰੈਕਟਰ ਜਿਹੜੇ ਆ, ਉਹ ਦੂਰ ਦੂਰ ਸੁੱਟ ਤੇ ਕੋਈ ਲੁੱਟ ਕੇ ਲੈ ਗਏ। ਤੁਸੀਂ ਸਾਰੇ ਵੇਖ ਲਿਆ ਜੀ ਵੀ ਜਿਹੜਾ ਘਨੌਰ ਇਲਾਕੇ ਦਾ ਐਮਐਲਏ ਗੁਰਲਾਲ ਸਿੰਘ ਘਨੌਰ, ਜਿੰਨੇ ਆਪਦੇ ਘਰ ਚੋਰੀ ਕਰਕੇ ਆਪਣੇ ਟਰਾਲੇ ਖੜੇ, ਟਰੈਕਟਰ ਖੜੇ ਆ, ਉਹ ਸਾਰਾ ਕੁਝ ਇਹ ਤੋਂ ਸਾਫ਼ ਹੋ ਜਾਂਦਾ ਵਾ ਕਿ ਇਹ ਇੱਕ ਲੁਟੇਰਿਆਂ ਦੀ ਸਰਕਾਰ, ਇਹ ਚੋਰਾਂ ਦੀ ਸਰਕਾਰ, ਇਹ ਗੁੰਡਿਆਂ ਦੀ ਸਰਕਾਰ ਆ, ਜਿਹੜਾ ਇਹ ਆਪਣੇ ਉੱਤੇ ਕੰਮ ਕਰ ਰਹੀ ਆ। ਇਸ ਕਰਕੇ ਅੱਜ ਆ ਸੰਕੇਤ ਦੇ ਦਿੱਤਾ ਆਪਾਂ ਸਾਰਿਆਂ ਨੇ, ਜੋ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ, ਗੁਰੂ ਨਾਨਕ ਸਾਹਿਬ ਕਹਿੰਦਾ, ਉਹ ਇਕੱਤਰ ਕਰੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲੈ ਮਾਈ। ਉਹ ਦੁਬਿਧਾ ਦੂਰ ਜਿਹੜੀ ਆ ਸਾਡੀ ਪਹਿਲੇ ਹੀ ਸੀ, ਸਾਡੇ ਲਈ ਕੋਈ ਦੁਬਿਧਾ ਨਹੀਂ ਸੀ। ਠੀਕ ਆ ਭਰਾ, ਇੱਕ ਪਿਓ ਦੇ ਚਾਰ ਪੁੱਤ ਹੁੰਦੇ ਆ, ਉਹ ਵੱਖ ਹੁੰਦੇ ਆ, ਖੇਤੀ ਕਰਦੇ ਆ, ਪਰ ਜਦੋਂ ਕਿਤੇ ਹਮਲਾ ਹੁੰਦਾ ਉਹਨਾਂ ਤੇ, ਉਦੋਂ ਸਾਰੇ ਇਕੱਠੇ ਹੁੰਦੇ ਆ। ਅੱਜ ਵੀ ਅਸੀਂ ਇਕੱਠੇ ਆ, ਕੱਲ੍ਹ ਵੀ ਅਸੀਂ ਇਕੱਠੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਜਿਹੜਾ ਤੁਸੀਂ ਮੂੰਹ ਮੋੜਿਆ ਸਾਰਿਆਂ ਨੇ ਕਿ ਜਿਸ ਦਿਨ ਤੋਂ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਆ, ਤੁਸੀਂ ਜਿਹੜਾ ਵਾ ਰਾਤ ਕੁੱਟ ਖਾ ਕੇ ਆਣ ਕੇ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਤੋਂ ਦਿਨ ਚੜ੍ਹਦੇ ਨੂੰ ਡੀਸੀ ਦਫ਼ਤਰ ਮੰਨ ਲਿਆ, ਤੇ ਸਾਰੀ ਜਿਹੜੀ ਆ ਇਹ ਸਰਕਾਰ ਨੂੰ ਪਤਾ ਲੱਗ ਗਿਆ ਇਸ ਚੀਜ਼ ਦਾ। ਸਰਕਾਰ ਨੂੰ ਚਾਨਣ ਹੋ ਗਿਆ ਵਾ ਕਿ ਇਹ ਲੋਕ ਬਹਿਣ ਵਾਲੇ ਨਹੀਂ ਗੇ। ਇਹ ਲੋਕ ਜਿਹੜਾ ਵਾ ਇਹ ਸਬਰ ਦੇ ਪਿਆਲੇ ਭਰ ਕੇ ਵੀ ਜੀਣ ਵਾਲੇ ਆ, ਪਰ ਜਦੋਂ ਇਹਨਾਂ ਦਾ ਸਬਰ ਟੁੱਟ ਜਾਂਦਾ, ਫਿਰ ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਗਾ। ਤੇ ਫਿਰ ਇਸੇ ਲਈ ਜਿਹੜਾ ਵਾ ਇਹਨਾਂ ਕੀਤੇ ਕਿ
ਤੱਕ ਦੋ ਵੱਡੀਆਂ ਸਿਆਸੀ ਪਾਰਟੀਆਂ ਵੱਡੀਆਂ ਗਲਤੀਆਂ ਕਰ ਰਹੀਆਂ। ਰਾਜਨੀਤਿਕ ਪਾਰਟੀਆਂ ਜਦੋਂ ਗਲਤੀਆਂ ਕਰਦੀਆਂ, ਉਦੋਂ ਘਟਨਾਵਾਂ ਦੇ ਵਿੱਚੋਂ ਨਵੀਂ ਸਿਆਸਤ ਜਨਮ ਲੈਂਦੀ ਆ। ਅੱਜ ਦੀਆਂ ਦੋ ਪਾਰਟੀਆਂ ਮੌਜੂਦਾ, ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬੈਠੇ ਤੇ ਮੌਜੂਦਾ ਸਰਕਾਰ ਕਿਸਾਨਾਂ ਨਾਲ ਮੱਥਾ ਲਾ ਕੇ ਬਹਿ ਗਈ ਹੈ ਨਾ। ਵੱਡੀਆਂ ਘਟਨਾਵਾਂ, ਵੱਡੀਆਂ ਘਟਨਾਵਾਂ, ਛੋਟੀਆਂ ਨਹੀਂ। ਇਹਨਾਂ ਨੇ ਆਉਣ ਵਾਲੀ ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣੀ ਹੈ। ਗੁਰੂ ਪਿਆਰੇ ਖਾਲਸਾ ਜੀ, ਸਾਡੇ ਕੁਝ ਮਸਲੇ ਮਸਾਇਲ ਇਸ ਤਰ੍ਹਾਂ ਦੇ ਨੇ, ਸਾਡੀ ਸਮਝ ਇਸ ਤਰ੍ਹਾਂ ਦੀ ਬਣ ਗਈ ਆ। ਗੁਰੂ ਪਿਆਰੇ ਖਾਲਸਾ ਜੀ, ਘੁਲ ਗਿਆ ਜ਼ਹਿਰ ਮੇਰੇ ਦੇਸ਼ ਦੀ ਹਵਾ ਦੇ ਵਿੱਚ, ਕਰ ਜਿਹੜਾ ਸਭਨਾਂ ਨੂੰ ਚੂਰ ਗਿਆ। ਰੰਗਲਾ ਪੰਜਾਬ ਜਦੋਂ ਆਖਦੇ ਸਨ, ਉਹ ਸੱਜਣੋ ਜ਼ਮਾਨਾ ਬੜੀ ਦੇਰ ਗਿਆ। ਅੱਜ ਇਹ ਰੰਗਲਾ ਪੰਜਾਬ ਨਹੀਂ, ਜਿਵੇਂ ਬਰਫ਼ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਪਈ ਹੁੰਦੀ ਆ ਤੇ ਖੁਰਦੀ ਜਾਂਦੀ ਆ, ਪਤਾ ਨਹੀਂ ਲੱਗਦਾ ਕਿਹੜੇ ਟਾਈਮ ਖੁਰਦੀ ਜਾਂਦੀ ਆ, ਕਿਸ ਤਰ੍ਹਾਂ ਖੁਰਦੀ ਜਾਂਦੀ ਆ। ਅੱਜ ਦੀ ਕਿਸਾਨੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.